ਬਲਾਕ ਢਿੱਲਵਾਂ ਦੇ ਪਿੰਡ ਬਤਾਲਾ ਪ੍ਰਿਥੀਪੁਰ ਵਿਖੇ ਬੰਨ੍ਹ ਟੁੱਟ ਜਾਣ ਦੀ ਅਫਵਾਹ ਨੇ ਲੋਕਾਂ ਦੇ ਸਾਹ ਸੁੱਤੇ। ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਨੇ ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਕੀਤਾ ਧੁੱਸੀ ਬੰਨ੍ਹ ਦਾ ਦੌਰਾ। ਮੌਕੇ ਤੇ ਬੰਨ੍ਹ ਦੀ ਮਜ਼ਬੂਤੀ ਲਈ ਦਿੱਤੇ ਆਦੇਸ਼ ਅਤੇ ਲੋਕਾਂ ਨੂੰ ਅਫਵਾਹਾਂ ਨਾ ਫੈਲਾਉਣ ਦੀ ਕੀਤੀ ਅਪੀਲ। ਥਾਣਾ ਮੁਖੀ ਨੂੰ ਧੁੱਸੀ ਬੰਨ੍ਹ ਤੇ ਭਾਰੀ ਵਾਹਨਾਂ ਅਤੇ ਤਮਾਸ਼ਬੀਨ ਵਾਹਨਾਂ ਤੇ ਸਖਤੀ ਨਾਲ ਰੋਕ ਲਾਉਣ ਦੇ ਦਿੱਤੇ ਆਦੇਸ਼। ਇਸ ਮੌਕੇ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਦੇ ਆਗੂ ਗੁਰਦੀਪ ਸਿੰਘ ਭੰਡਾਲ ਵੀ ਮੌਕੇ ਤੇ ਪੁੱਜੇ ਅਤੇ ਪਿੰਡ ਵਾਸੀਆਂ ਨੂੰ ਹਰ ਸੰਭਵ ਮਦਦ ਦਾ ਕੀਤਾ ਵਾਅਦਾ। ਪਿੰਡ ਵਾਸੀਆਂ ਨੇ ਡੇਰਾ ਰਾਧਾ ਸੁਆਮੀ ਬਿਆਸ ਵੱਲੋਂ ਦਰਿਆ ਨੂੰ ਲਗਾਈ ਜਾ ਰਹੀ ਢਾਹ ਕਾਰਨ ਹੜ੍ਹ ਆਉਣ ਦੇ ਲਗਾਏ ਦੋਸ਼ ਅਤੇ ਡੇਰਾ ਰਾਧਾ ਸੁਆਮੀ ਬਿਆਸ ਖਿਲਾਫ ਦਾ ਬੋਲਣ ਵਾਲੇ ਪੰਜਾਬ ਦੇ ਮੁੱਖ ਮੰਤਰੀਆਂ ਦੇ ਪੋਸਟਰ ਲਗਾ ਕੇ ਕੀਤਾ ਆਪਣਾ ਰੋਸ ਪ੍ਰਗਟ। ਬਤਾਲਾ ਦੇ ਧੁੱਸੀ ਬੰਨ੍ਹ ਤੋਂ KTV Punjab ਲਈ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਤਾਲਾ ਮੰਡ ਖੇਤਰ ਦੇ ਵਿੱਚ ਕਾਫੀ ਸਥਿਤੀ ਨਾਜ਼ੁਕ ਹੋ ਗਈ ਸੀ। ਵੈਸੇ ਬਤਾਲੇ ਦੇ ਵਿੱਚ ਅਸੀਂ ਕਾਫੀ ਦਿਨਾਂ ਤੋਂ ਸਾਰੇ ਲੱਗੇ ਰਲ ਮਿਲ ਕੇ, ਕਿਸਾਨ ਯੂਨੀਅਨ ਦੇ ਵੀਰ, ਪੰਚਾਇਤ ਰਲ ਮਿਲ ਕੇ ਸਾਰੇ ਨੌਜਵਾਨ ਇਕਜੁੱਟ ਵਾ। ਤੇ ਹੁਣ ਜਿਹੜਾ ਅੱਜ ਸਿਚੁਏਸ਼ਨ ਇੱਥੋਂ ਸਰਦਾਰ ਨੰਬਰਦਾਰ ਨੱਥਾ ਸਿੰਘ ਦੇ ਘਰਾਂ ਲਾਗੇ ਪਿਰਥੀਪੁਰ ਬੰਨ੍ਹ ਤੇ ਖੜ੍ਹੇ, ਬਤਾਲਾ ਮੰਡ ਖੇਤਰ ਆ ਸਾਰਾ, ਤੇ ਨਹਿਰੀ ਵਿਭਾਗ ਦੇ ਵੀ ਸਾਰੇ ਆਏ ਆ ਵੀਰ। ਸੋ ਮਤਲਬ ਬਹੁਤ ਜ਼ਿਆਦਾ ਕ੍ਰਿਟੀਕਲ ਇੱਥੇ ਜਿਹੜੀ ਸਿਚੁਏਸ਼ਨ ਸੀਗੀ। ਤੇ ਮੈਂ ਧੰਨਵਾਦ ਕਰਦਾ ਵਾਂ, ਸਰਪੰਚ ਮੇਰਾ ਭਰਾ ਵਾ ਨੂਰਪੁਰ ਲਬਾਣੇ ਤੋਂ, ਸਾਬਕਾ ਸਰਪੰਚ ਜੈਲਾ ਭਰਾ ਆਪਣੀ ਟੀਮ ਦੇ ਨਾਲ ਆਇਆ, ਬੋਰੇ ਲੈ ਕੇ ਵੀ ਆਇਆ, ਮੈਂ ਧੰਨਵਾਦ ਕਰਦਾ ਵਾਂ। ਹੋਰ ਵੀ ਮੇਰੇ ਜਿਹੜੇ ਆ ਵੀਰ, ਚੱਕੋਕਿਆਂ ਤੋਂ ਮੇਰਾ ਭਰਾ ਆਇਆ ਵਾ, ਬਤਾਲੇ ਦੇ ਨੌਜਵਾਨ ਲੱਗੇ, ਸੋਨੂ, ਹਰਪ੍ਰੀਤ, ਸਾਰੇ, ਅਮਨਦੀਪ ਸਿੰਘ, ਜਸਵਿੰਦਰ ਸਿੰਘ, ਸਾਬਕਾ ਸਰਪੰਚ, ਸਾਰੇ ਜਿੰਨੇ ਅਸੀਂ ਲੱਗੇ ਆ ਰਲ ਮਿਲ ਕੇ। ਮਤਲਬ ਆਪਾਂ ਇੱਥੇ ਕੋਈ ਇਹ ਨਹੀਂ ਆ ਵੀ ਇਹ ਪਾਰਟੀ, ਉਹ ਪਾਰਟੀ, ਇਹ ਸਾਡਾ ਸਾਂਝਾ ਕੰਮ, ਸਾਡਾ ਫਰਜ਼ ਬਣਦਾ। ਬਾਕੀ ਪਿੰਡਾਂ ਨੂੰ ਵੀ ਬੇਨਤੀ ਆ ਵੀ ਜਿੱਥੇ ਜਿੱਥੇ ਬੰਨ੍ਹ ਜਿਹੜਾ ਬਹਿੰਦਾ ਵਾ, ਕਿਉਂਕਿ ਪਾਣੀ ਇਹ ਇੱਕ ਮਹੀਨੇ ਤੋਂ ਖੜ੍ਹਾ ਵਾ ਆਪਣੇ ਜਾਤੀਕੇ ਸਾਹਿਬ, ਇੱਕ ਮਹੀਨੇ ਤੋਂ ਪਾਣੀ ਜਿਹੜਾ ਖੜ੍ਹਾ ਵਾ, ਇਹ ਆਟੋਮੈਟਿਕਲੀ ਗੱਲ ਆ ਵੀ ਹੁਣ 14 ਘੰਟੇ ਲਗਾਤਾਰ ਅੱਜ ਤੱਕ ਬਰਸਾਤ ਹੋਈ, ਥੋੜ੍ਹੀ ਜਿਹੀ ਘਟੀ ਆ, ਉਹਦਾ ਕਰਕੇ ਹੁਣ ਜਿਹੜਾ ਵਾ ਬੰਨ੍ਹ ਬਹਿਣਾ ਸ਼ੁਰੂ ਹੋ ਗਿਆ। ਜਿੱਥੇ ਵੀ ਲੋੜ ਆ, ਸਾਰੇ ਆਪਾਂ ਪੰਜਾਬੀ ਭਰਾ ਵਾਂ, ਕੋਈ ਵੀ ਆਪਣਾ ਮਨ ਮੁਟਾਵਾ ਛੱਡ ਕੇ ਆਪਾਂ ਰਲ ਮਿਲ ਕੇ ਇੱਕ ਦੂਜੇ ਨਾਲ ਖੜੀਏ। ਜਿੱਥੇ ਵੀ ਲੋੜ ਆ ਆਪਾਂ ਬੰਨ੍ਹ ਦੀ ਮਜ਼ਬੂਤੀ ਕਰੀਏ। ਜੇਕਰ ਬੰਨ੍ਹ ਇੱਥੋਂ ਟੁੱਟਦਾ ਸੀ ਤੇ ਪੂਰੇ ਕਪੂਰਥਲਾ ਡੁੱਬਦਾ ਸੀ, 50 ਪਿੰਡ ਅੱਗੇ 100। ਇਸ ਕਰਕੇ ਸਾਨੂੰ ਸਾਰੇ ਜਿਹੜੇ ਆ ਗਡਾਣੀ, ਬਾਮੂਵਾਲ, ਦਿਆਲਪੁਰ, ਲੱਖਣ ਕੇ ਪੱਡਾ ਤੇ ਨੂਰਪੁਰ ਲਬਾਣੇ ਤੋਂ ਮੇਰਾ ਭਰਾ ਆ, ਨੂਰਪੁਰ ਜੱਟਾਂ, ਸਾਰੇ ਜਾਤੀ ਕੇ ਸਗੋਜਲਾ, ਸਾਰੇ ਵੀਰਾਂ ਨੂੰ ਬੇਨਤੀ ਆ, ਫੋਨ ਤੇ ਕਰਦੇ ਆ, ਇੱਥੇ ਪਹੁੰਚਿਆ ਵੀ ਜ਼ਰੂਰ ਕਰਨ। ਬਸ ਇਹੀ ਮੇਰੀ ਬੇਨਤੀ ਆ ਵੀ ਜਿਹੜੇ ਵੀਰ ਇੱਥੇ ਪਹੁੰਚਦੇ ਨੇ, ਸਾਰਿਆਂ ਦਾ ਧੰਨਵਾਦ। ਤੇ ਅਸੀਂ ਵੀ ਡਟੇ ਆ, ਬਤਾਲੇ ਦੀ ਪੂਰੀ ਟੀਮ ਜਿਹੜੀ ਆ ਨੌਜਵਾਨਾਂ ਦੀ, ਇਹ ਜਗਤਾਰ ਸਿੰਘ ਜੱਗਾ ਮੈਂਬਰ ਪੰਚਾਇਤ, ਉਹਦਾ ਘਰ ਵਾ ਉਹ ਵੀ ਨੌਜਵਾਨ ਬੜੇ ਦਿਨਾਂ ਤੋਂ ਲੱਗਾ ਵਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ, ਕਿਉਂਕਿ ਵੇਖੋ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸਾਰਿਆਂ ਨੂੰ ਹਮਦਰਦੀ ਆ। ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ, ਭਰਾ ਭਰਾਵਾਂ ਨਾਲ ਖੜਦੇ ਆ, ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਆ। ਭਾਜੀ ਅੰਮ੍ਰਿਤਪਾਲ ਹੁਣਾਂ ਦੀ ਟੀਮ ਪਹੁੰਚੀ ਆ, ਮੈਂ ਉਹਨਾਂ ਦਾ ਇੱਥੇ ਬਤਾਲਾ ਪਹੁੰਚੇ ਤੇ ਧੰਨਵਾਦ ਕਰਦਾ। ਹਰਵਿੰਦਰ ਵੀਰ ਸਾਡਾ ਬੱਲ ਸਾਡੇ ਨਾਲ ਪਿਛਲੇ 15 ਦਿਨਾਂ ਤੋਂ ਲੱਗਾ। ਸਾਡੀ ਬਤਾਲੇ ਦੀ ਟੀਮ ਵੀ ਭਾਜੀ ਬੜੀ ਵੱਡੀ ਆ, ਕਿਸਾਨ ਸਾਡੇ BKU Batala ਤੇ NRI ਭਰਾਵਾਂ ਦਾ ਬਹੁਤ ਸਹਿਯੋਗ ਆ। ਉਦਣ ਤੋਂ ਅਸੀਂ ਲੱਗੇ ਆ, ਪਰ ਅੱਜ ਜ਼ਿਆਦਾ ਸਿਚੁਏਸ਼ਨ ਜਿਹੜੀ ਇੱਥੇ ਬਹੁਤ ਜ਼ਿਆਦਾ ਕ੍ਰਿਟੀਕਲ ਸੀ, ਅਸੀਂ ਵੀ ਥੋੜਾ ਘਬਰਾ ਜਾਂਦਾ ਬੰਦਾ ਵੀ ਇੱਧਰ ਸਾਡੇ ਨਾ 100-200 ਪਿੰਡ ਆ ਜੀ, ਤੇ ਇਸ ਕਰਕੇ ਜਿੰਨੇ ਵੀ ਸਾਡੇ ਭਰਾ ਆਉਂਦੇ ਆ ਹਮਦਰਦੀ ਨਾਲ, ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਤੇ ਜਿੱਥੇ ਵੀ ਸਾਨੂੰ ਮੁਸ਼ਕਲ ਹੋਈ, ਭਰਾ ਖੜੇ ਆ, ਬਸ ਸਾਨੂੰ ਕਹਿਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਵਾ।
ਬਾਕੀ ਭਾਜੀ, ਤੁਸੀਂ ਸਾਡਾ ਅਗਾਂਹ ਸਾਥ ਦੇਣਾ ਵਾ ਵੀ ਡੇਰਾ, ਦੇਖੋ, ਇਹ ਤਾਂ ਦੇਣਾ ਦੇਣਾ ਵਾ। ਡੇਰੇ ਬਿਆਸ ਦਾ ਕਰਕੇ ਸਾਨੂੰ ਸਭ ਤੋਂ ਵੱਡੀ ਢਾਹ ਲੱਗ ਰਹੀ ਹੈ, ਠੀਕ ਹੈ ਜੀ। ਤੇ ਅਸੀਂ ਸਾਰੀਆਂ ਸਰਕਾਰਾਂ ਤੋਂ, ਗੌਰਮੈਂਟਾਂ ਤੋਂ ਥੱਕ ਚੁੱਕੇ ਆ, ਜਿੰਨੇ ਵੀ ਜੋ ਮਰਜ਼ੀ, ਕੋਈ ਸਾਡੇ ਨਾਲ ਨਹੀਂ ਖੜਦਾ। ਪਰ ਤੁਹਾਡੇ ਅੱਗੇ ਵੀ ਅਪੀਲ ਆ, ਡੇਰੇ ਬਿਆਸ ਦੇ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਵੱਡਾ ਪ੍ਰੋਬਲਮ ਜਿਹੜੀ ਆ ਡੇਰੇ ਬਿਆਸ ਦਾ ਕਰਕੇ ਆ।
ਸਭ ਤੋਂ ਵੱਡੀ ਜਿਹੜੀ ਕੋਈ ਵੀ ਮੂਵਮੈਂਟ ਹੋਈ, ਕੋਈ ਮੀਟਿੰਗ ਹੋਈ, ਤੁਸੀਂ ਹੁਕਮ ਕਰਿਓ, ਅਸੀਂ ਹਾਜ਼ਰ ਹੋਵਾਂਗੇ।
ਅਸੀਂ ਆਮ ਕਰਕੇ ਠੀਕ ਹੈ ਜੀ। ਬਾਕੀ ਤੁਸੀਂ ਦੇਖਿਆ ਵਾ, ਤੁਸੀਂ ਆਪਣੇ ਕੀ ਕਹਿਣਾ ਚਾਹੋਗੇ ਦੋ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅਕਾਲੀ ਦਲ ਵਾਰਸ ਪੰਜਾਬ ਦੇ। ਜੋ ਅੱਜ ਹਾਲਾਤ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਇਸ ਸਮੇਂ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਤੁਹਾਡਾ ਆਪਣਾ ਕੈਂਪ ਨਾਂ ਹੇਠ ਲਗਭਗ ਕਲਾਨੌਰ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਤੱਕ ਜਿਹੜੇ ਕੈਂਪ ਚਲਾਏ ਜਾ ਰਹੇ ਨੇ। ਅੱਜ ਸਾਨੂੰ ਕਾਫੀ ਫੋਨ ਕਾਲਸ ਜਿਹੜੀਆਂ ਇੱਥੋਂ ਬਤਾਲਾ ਏਰੀਆ ਚੋਂ, ਢਿੱਲਵਾਂ ਏਰੀਆ ਚੋਂ ਆਈਆਂ ਸੀਗੀਆਂ। ਅਸੀਂ ਇੱਥੇ ਸਥਿਤੀ ਦਾ ਜਾਇਜ਼ਾ ਲੈਣ ਆਏ ਹਾਂ ਕਿ ਕਿਹੜੀ ਕਿਹੜੀ ਰਿਕੁਆਇਰਮੈਂਟ ਹੈਗੀ ਆ। ਜੋ ਵੀ ਇੱਥੋਂ ਦੇ ਵਸਨੀਕ ਸਾਡੇ ਵੀਰ ਜਿਹੜੇ ਹੈਗੇ ਨੇ, ਉਹ ਜੋ ਵੀ ਹੁਕਮ ਲਾਉਣਗੇ, ਇਹ ਮਿੱਟੀ ਦੀ ਲੋੜ ਹੈ, ਬੋਰਿਆਂ ਦੀ ਲੋੜ ਹੈ, ਕਿਸੇ ਡੀਜ਼ਲ ਦੀ ਲੋੜ ਹੈ, ਪ੍ਰਸ਼ਾਦੇ ਪਾਣੀ ਦੀ ਲੋੜ ਹੈ, ਜੋ ਵੀ ਤਰੀਕੇ ਦੀ ਹੈਗੀ ਜਿਹੜੀ ਇਹਨਾਂ ਦੀ ਰਿਕੁਆਇਰਮੈਂਟ ਆ, ਉਹ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੁਹਾਡਾ ਆਪਣਾ ਕੈਂਪ ਵੱਲੋਂ ਜਿਹੜੀ ਪੂਰੀ ਕੀਤੀ ਜਾਊਗੀ। ਬਾਕੀ ਅੱਗੇ ਵੀ ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਉਂਕਿ ਅੱਜ ਜਿਹੜਾ ਸਮਾਂ ਹੈ ਉਹ ਸਿਆਸਤ ਕਰਨ ਦਾ ਨਹੀਂ ਹੈ। ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਅੱਜ ਸਾਨੂੰ ਲੋੜ ਹੈ ਇੱਕ ਹੋਣ ਦੀ। ਸੋ ਵੀਰਾਂ ਨੇ ਇੱਥੇ ਆਪਣੀ ਸਥਿਤੀ ਦਿਖਾਈ ਏ ਤੇ ਪਿੱਛੇ ਅਸੀਂ ਹੁਣ ਕਹਿ ਕੇ ਵੀ ਆਏ ਆ, ਜਿਹੜੀਆਂ ਪੰਜ ਕੁ ਟਰਾਲੀਆਂ ਜਿਹੜੀਆਂ ਮਿੱਟੀ ਦੀਆਂ ਆ ਰਹੀਆਂ ਨੇ, ਢਿੱਲਵਾਂ ਵੀ ਸਥਿਤੀ ਦੇਖ ਕੇ ਆਏ ਆ, ਬੜੀ ਨਾਜ਼ੁਕ ਬਣੀ ਹੋਈ ਏ। ਤੇ ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਹੋਈ ਵੀਰ, ਜਦੋਂ ਮਰਜ਼ੀ ਹੁਕਮ ਲਾ ਦਿਓ, ਅਸੀਂ ਹਾਜ਼ਰ ਹਾਂ। ਠੀਕ ਹੈ ਜੀ, ਵਾਹਿਗੁਰੂ ਖਾਲਸਾ।
ਹਾਂਜੀ, ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ, ਪਿੱਛੇ ਜਿਹੜੇ ਸਾਨੂੰ ਬਿਲਡਿੰਗਾਂ ਦਿਖਾਈ ਦਿੰਦੀਆਂ ਨੇ, ਡੇਰਾ ਬਿਆਸ ਦੀਆਂ ਬਿਲਡਿੰਗਾਂ ਨੇ। ਕਾਫੀ ਸਮੇਂ ਤੋਂ ਜਿਹੜੀਆਂ ਖਬਰਾਂ ਲਗਭਗ 2-2.5 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਡੇਰਾ ਬਿਆਸ ਵੱਲੋਂ ਜਿਹੜਾ ਆਪਾਂ ਕਹਿ ਦਈਏ ਅਣਅਧਿਕਾਰਤ ਤੌਰ ਤੇ ਜਿਹੜਾ ਬੰਨ੍ਹ ਬੰਨ੍ਹਿਆ ਗਿਆ ਏ, ਤੇ ਉਹਦਾ ਵੀ ਅਸੀਂ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਵਿਰੋਧ ਕਰਦੇ ਹਾਂ ਕਿ ਜਿਹੜਾ ਹੈਗਾ ਵਾ ਇਹ ਜਿਹੜਾ ਡੇਰਾਵਾਦ ਏ, ਡੇਰਾਵਾਦ ਪੰਜਾਬ ਦੇ ਵਿੱਚ ਜਿੱਦਾਂ ਪਨਪਿਆ ਉਹ ਸਾਨੂੰ ਸਾਰਿਆਂ ਨੂੰ ਪਤਾ, ਕਿਉਂਕਿ ਇਹ ਸਮਾਂ ਨਹੀਂ ਹੈਗਾ ਉਹ ਗੱਲ ਕਰਨ ਦਾ। ਪਰ ਜਿਹੜਾ ਡੇਰਾ ਬਿਆਸ ਵੱਲੋਂ ਜਿਹੜਾ ਅਣਅਧਿਕਾਰਤ ਬੰਨ੍ਹ ਬੰਨ੍ਹਿਆ ਗਿਆ ਤੇ ਜਿਹੜੀਆਂ ਬਤਾਲਾ ਏਰੀਆ ਹੋ ਗਿਆ, ਢਿੱਲਵਾਂ ਏਰੀਆ ਦੇ ਜਿਹੜੀਆਂ ਜ਼ਮੀਨਾਂ ਨੂੰ ਜਿਹੜਾ ਢਾਹ ਲੱਗੀ ਆ ਤੇ ਜਿਹੜਾ ਸਾਰੇ ਦਾ ਸਾਰਾ ਜਿਹੜਾ ਦਰਿਆ ਦਾ ਵਹਾਅ ਏ ਉਹ ਇਸ ਪਾਸੇ ਨੂੰ ਆਇਆ ਏ, ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ। ਤੇ ਅਸੀਂ ਇਹਨਾਂ ਪਿੰਡਾਂ ਦੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜੋ ਵੀ ਇਹ ਸ਼ਾਂਤਮਈ ਪ੍ਰੋਟੈਸਟ ਜਿਹੜਾ ਵੀ ਕਰਨਗੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਭਾਜੀ, ਜਿਹੜਾ ਨਾ ਹੁਣ ਕੁਛ ਲੋਕਾਂ ਨੂੰ ਕਹਿ ਰਹੇ ਆ ਵੀ ਯਾਰ ਸਾਰੇ ਬੰਨੇ ਹੀ ਥੋੜੀ ਬਿਆਸ ਡੇਰੇ ਦਾ ਕਰਕੇ ਇਹ ਸਾਰਾ ਹੋ ਗਿਆ ਨਾ। ਭਾਜੀ ਦੇਖੋ, ਜਿਹੜੀਆਂ ਇਹ ਸਾਡੀਆਂ ਜ਼ਮੀਨਾਂ ਨਾ, ਇਹਦੇ ਸਾਹਮਣੇ ਇਹਨਾਂ ਨੇ ਬੰਨ੍ਹ ਬੰਨ੍ਹਿਆ, ਉਧਰੋਂ ਬੰਨ੍ਹ ਬੰਨ੍ਹ ਕੇ ਤਕਰੀਬਨ 2.5, 3 ਕਿਲੋਮੀਟਰ ਅੰਦਰ ਆ ਗਏ ਆ। ਉਹਦਾ ਕਰਕੇ ਜਿਹੜੀਆਂ ਸਾਡੀਆਂ ਜ਼ਮੀਨਾਂ ਦੀ ਸਾਡੀ ਪੈਲੀ ਜਿਹੜੀ ਖੁਰ ਕੇ ਮਿੱਟੀ ਜਾਂਦੀ ਆ, ਉਹ ਸੁਲਤਾਨਪੁਰ ਸਾਈਡ ਨੂੰ ਜਾਂਦੀ ਆ। ਉੱਥੇ ਉਹਦਾ ਕਰਕੇ ਸਾਰਾ ਜਿੱਦਾਂ ਰੇਤੇ ਬਣ ਗਏ, ਉੱਥੇ ਬਲੌਕ ਹੋ ਗਿਆ ਕੰਮ ਨਾ, ਉੱਥੇ ਵੀ ਜ਼ਿਆਦਾ ਹੜ੍ਹ ਖਿੱਲਰ ਗਿਆ। ਔਰ ਇੱਥੇ ਜਗ੍ਹਾ ਘੱਟ ਹੋਣ ਦਾ ਕਰਕੇ ਜਿਹੜੇ ਬੈਕ ਸਾਈਡ ਇੱਧਰ ਹੈਗੇ ਆ, ਮੰਡ ਕੂਕੇ, ਦਰਿਆ ਜਿਹੜਾ ਸਾਡੇ ਬਤਾਲਾ, ਚੱਕੋਕੀ ਤੇ ਢਿੱਲਵਾਂ ਹੈ ਨਾ, ਇਹ ਤੋਂ ਪਿਛਲੇ ਪਿੰਡ ਜਿਹੜੇ ਸਾਰੇ ਆ, ਉਹ ਵੀ ਉਹ ਕਹਿੰਦੇ ਕਦੀ ਸਾਡੇ ਇੰਨਾ ਪਾਣੀ ਨਹੀਂ ਆਇਆ, ਇਸ ਵਾਰ ਜ਼ਿਆਦਾ ਆਇਆ, ਕਿਉਂਕਿ ਦਰਿਆ ਨੂੰ ਪਾਣੀ ਨੂੰ ਵਗਣ ਨੂੰ ਜਿੰਨੀ ਜਗ੍ਹਾ ਚਾਹੀਦੀ ਸੀ, ਓਨੀ ਮਿਲੀ ਨਹੀਂ। ਜਿਹੜੀ ਡੇਰੇ ਬਿਆਸ ਨੇ ਬਹੁਤ ਜ਼ਿਆਦਾ ਅੰਦਰ ਗੈਰ ਕੁਦਰਤੀ, ਗੈਰ ਕਾਨੂੰਨੀ ਬੰਨ੍ਹ ਬੰਨ੍ਹਿਆ ਤੇ ਸਾਨੂੰ ਸਭ ਤੋਂ ਵੱਡੀ ਮਾਰ ਉਹਦਾ ਕਰਕੇ ਪਈ ਆ। ਇਸ ਕਰਕੇ ਸਾਡੇ ਤੋਂ ਅਗਲੇ ਪਿੰਡ ਵੀ ਉਹਦਾ ਕਰਕੇ ਸਾਰਾ ਜੋ ਵੀ ਇਹ ਹੋਇਆ ਹੋਇਆ ਤੇ ਫਲੱਡ ਜਿਹੜਾ ਪਿਛਲੇ ਪਿੰਡਾਂ ਦਾ, ਅਗਲਿਆਂ ਦਾ ਤਾਂ ਹੋ ਗਿਆ ਵੀ ਸਾਡੀ ਮਿੱਟੀ ਖੁਰ ਕੇ ਉਧਰੋਂ ਜਮ੍ਹਾਂ ਹੋ ਗਈ ਆ, ਪਿਛਲਿਆਂ ਦਾ ਤਾਂ ਹੋ ਗਿਆ ਵੀ ਉਹਨੂੰ ਪਾਣੀ ਪੂਰਾ ਜਾਣ ਨੂੰ ਰਸਤਾ ਨਹੀਂ ਮਿਲਿਆ। ਤੇ ਬਾਕੀ ਸਾਰੇ ਪ੍ਰਸ਼ਾਸਨ ਨੂੰ ਜਾਂ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਆ, ਸਾਰੇ ਭਾਜੀ ਹੁਣੀ ਆਏ ਆ, ਤੇ ਅਗਾਂਹ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਇਸ ਚੀਜ਼ ਵੀ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ। ਲਗਾਤਾਰ ਕੰਟੀਨਿਊ।
ਹਾਂ, ਇਹ ਤੋਂ ਛੋਟੇ, ਅੱਜ ਤੋਂ ਵੱਡੇ ਵੱਡੇ ਪੈ ਗਏ। ਹੁਣ ਇਹ ਰੋਡ ਕਰਕੇ ਜਦੋਂ ਇਹਦੇ ਵਿੱਚ ਸੀਪੇਜ ਹੋ ਰਹੀ ਆ,
ਉਹ ਹੋਰ ਥੱਲੇ ਪਾਣੀ ਜਾ
ਇਹ ਜੋ ਸੀਪੇਜ ਹੋ ਰਹੀ ਆ ਤੇ ਪਾਣੀ ਨੇ ਇਸ ਤਰਫ ਨੂੰ ਜਾਣਾ, ਇੱਧਰ ਨੂੰ ਨਹੀਂ ਜਾਣਾ, ਉੱਧਰ ਨੂੰ ਜਾਣਾ ਆਪਣਾ ਕੰਟਰੀ ਸਾਈਡ ਵੱਲ ਨੂੰ। ਉਹਦੇ ਕਰਕੇ ਸਾਨੂੰ ਇਹ ਡਰ ਆ ਕਿ ਮਤਲਬ ਕਿ ਹਾਂ, ਰਾਹ ਬਣਾ ਲੈਣਾ।
ਉਹਨੇ ਰਾਹ ਬਣਾ ਲੈਣਾ। ਹੁਣ ਇਹਦੇ ਚ ਇਹਦੇ ਚ ਭਰੀ ਕੀ ਜਾ, ਸੀਮਿੰਟ ਭਰਿਆ ਜਾਵੇ ਤੇ
ਇਹਦੇ ਵਿੱਚ ਜਾਂ ਸਰ, ਸੀਮਿੰਟ ਤੇ ਹੈਗਾ ਮੰਗਾ ਲਿਆ, ਪਰ ਇੱਕ ਵਾਰ ਆਪਾਂ ਰੋਡਸ ਵਾਲੇ ਨੂੰ ਮੰਗਾਇਆ ਕਿ ਰੋਡਸ ਵਾਲੇ ਕਹਿੰਦੇ ਆ ਕਿ ਆਪਾਂ ਲੁੱਕ ਜਾਂ ਕੋਈ ਚੀਜ਼ ਦੀ ਫਿਲਿੰਗ ਕਰਵਾ ਦਿੰਦੇ ਆ, ਕੋਈ ਪੈਚ ਵਰਕ ਕਰ ਦਿੰਦੇ ਆ, ਉਹਦੇ ਕਰਕੇ ਇਹ ਠੀਕ ਹੋ ਜਾਵੇ ਸਾਡਾ।
ਜੇ ਆਪਾਂ ਗੱਲ ਸੁਣਿਓ, ਇਦਾਂ ਜਿੱਦਾਂ ਜਿੱਥੇ ਤਰੇੜ ਆ, ਤਰੇੜ ਦੀ ਤਰੇੜ ਇਦਾਂ ਲਾਈਨ ਪੱਟ ਕੇ 1.5 ਫੁੱਟ ਸੜਕ ਹੀ ਪੱਟ ਕੇ ਤੇ ਉਹਨੂੰ ਥੋੜਾ ਡੂੰਘਾ ਕਰਕੇ ਇਹਨੂੰ ਦੱਬ ਦਈਏ ਫਿਰ?
ਨਹੀਂ, ਦੱਬਣ ਨਾਲ ਫਿਰ ਆਪਣੀ ਇਰੋਜ਼ਨ ਕੋਈ ਹੋਣੀ ਹੋਣੀ ਨਾ।
ਉਹ ਰਹਿਣੀ, ਰਹਿਣੀ।
ਆਪਾਂ ਇਹ ਚਾਹੁੰਦੇ ਹਾਂ ਕਿ ਜੇ ਕਿਸੇ ਇਹਦੇ ਤੇ ਸੀਪੇਜ ਹੀ ਨਾ ਹੋਵੇ।
ਤੁਸੀਂ ਕਹਿੰਦੇ ਇਸੇ ਤਰੇੜ 'ਚ ਹੀ ਆਪਾਂ ਲੁੱਕ ਭਰਦੇ ਆ।
ਇਹਦੇ ਵਿੱਚ ਲੁੱਕ ਜਾਂ ਕੋਈ ਚੀਜ਼ ਕੁਝ ਵੀ ਕਹਿੰਦੇ ਆ, ਜਦੋਂ ਇੱਕ ਵਾਰ ਆਉਂਦੇ PWD ਆਪਾਂ ਕੀ ਕਹਿੰਦੇ ਆ, ਆਪਾਂ ਇਹ ਚੀਜ਼ ਕਹਿੰਦੇ ਆ ਕਿ ਇੱਕ ਵਾਰ ਫਿਲਿੰਗ ਹੋ ਜਾਵੇ, ਇਹਦੇ ਵਿੱਚ ਪ੍ਰੋਬਲਮ ਨਾ ਆਵੇ ਸਾਨੂੰ, ਕਿਉਂਕਿ ਜੇ ਇਹਦੇ ਵਿੱਚ ਸਰ ਪਾਣੀ ਜਾਂਦਾ ਰਿਹਾ, ਉਹਦੇ ਕਰਕੇ ਸਾਨੂੰ ਉਹਨੇ ਰਾਹ ਬਣਾ ਲੈਣਾ।
ਉਹਨੇ ਰਾਹ ਬਣਾ ਲੈਣਾ।
ਅੱਗੇ ਵੀ ਇਦਾਂ ਹੀ ਆ, ਮਤਲਬ।
ਇਸ ਕਾਰਨ ਸਰ ਉਹ
ਐਸਡੀਓ ਸਾਹਿਬ ਕਰਦੇ ਗੱਲ, ਇੱਕ ਮਿੰਟ, ਐਸਡੀਓ ਸਾਹਿਬ ਦੀ ਸਮਝੋ ਗੱਲ।
ਸਰ, ਇਸ ਤਰ੍ਹਾਂ ਆ ਕਿ ਮਤਲਬ ਕਿ ਜਿੱਦਾਂ ਆਪਣੀ ਮਤਲਬ ਬਾਰਿਸ਼ ਹੋ ਹੋ ਕੇ ਤੇ ਜਿੱਦਾਂ ਆਪਣਾ ਬੰਨ੍ਹ ਪਹਿਲੇ ਸੈਚੂਰੇਟ ਹੋ ਚੁੱਕਾ ਆ, ਠੀਕ ਹੈ ਜੀ, ਤੇ ਸਰ ਹੁਣ ਉੱਪਰੋਂ ਜਿੱਦਾਂ ਕੋਈ ਵੀ ਵਹੀਕਲਸ ਲੰਘੇ, ਜਿੱਦਾਂ ਗੱਡੀਆਂ ਲੰਘੀਆਂ, ਉਹਦੇ ਕਰਕੇ ਮਤਲਬ ਕਿ ਜਿਸ ਤਰ੍ਹਾਂ ਆਪਣੀ ਸੜਕ ਦੇ ਵਿੱਚ ਕਰੈਕਸ ਆ ਜਾਂਦੇ ਜਦੋਂ ਉੱਪਰ ਬਿਟੂਮਨ ਲੇਅਰ ਦੇ ਵਿੱਚ, ਸਰ ਇਹ ਉਹ ਕਰੈਕਸ ਨੇ ਤੇ ਆਪਾਂ ਇਹ ਚਾਹੁੰਦੇ ਆ ਕਿ ਇਹਦੇ ਵਿੱਚ ਹੁਣ ਜਿੱਦਾਂ ਆਪਣੀ ਸੀਪੇਜ ਨਾ ਹੋਵੇ, ਬੇਸਿਕਲੀ ਇਹ ਕਰੈਕਸ ਫਿਲ ਹੋ ਜਾਣ ਕਿ ਬੰਨ੍ਹ ਦੇ ਵਿੱਚ ਜੇ ਇਹਦੇ ਵਿੱਚ ਸੀਪੇਜ ਹੁੰਦੀ ਰਹੀ, ਫਿਰ ਮਤਲਬ there will be erosion on the country side, it's not on the river side.
ਇਹ ਮਤਲਬ ਮੰਡ ਵਾਲੇ ਪਾਸੇ ਨੂੰ ਨਹੀਂ, ਦੂਸਰੇ ਪਾਸੇ ਨੂੰ ਆ, ਖੇਤਾਂ ਵਾਲੇ ਪਾਸੇ ਨੂੰ।
ਦੂਸਰੇ ਪਾਸੇ ਨੂੰ ਆ ਸਰ, ਜਿੱਦਾਂ ਨਾ ਮਤਲਬ ਕਿ ਜਿਹੜੇ
ਟਾਇਰ ਵੀ, ਟਾਇਰ ਪ੍ਰੈਸ਼ਰ ਦੇ ਨਾਲ ਵੀ।
ਹਾਂ sir, it's a tyre pressure because ਕਿ ਮਤਲਬ ਕਿ ਇੱਕ ਵਾਰ ਇਦਾਂ ਦਾ ਇਹ ਹੈ ਨਾ ਕਿ ਸਰ ਪਾਣੀ ਕਾਫੀ ਦੇਰ ਤੋਂ ਬੰਨ੍ਹ ਦੇ ਨਾਲ ਚੱਲ ਰਿਹਾ ਆ ਤੇ ਬੰਨ੍ਹ ਆਟੋਮੈਟਿਕਲੀ ਸਰ ਸੈਚੂਰੇਟ ਹੋ ਚੁੱਕਾ ਪਾਣੀ ਨਾਲ। ਉਸ ਤੋਂ ਬਾਅਦ ਹੁਣ ਆਹ ਜਿਹੜੀ ਆਪਣੀ ਹੈਵੀ ਰੇਨਸ ਹੋ ਗਈਆਂ, ਜਿੱਦਾਂ ਕਾਫੀ ਹੁਣ ਬਰਸਾਤਾਂ ਹੋ ਗਈਆਂ, ਪਹਿਲਾਂ ਵੀ ਹੋ ਗਈ, ਹੁਣ ਵੀ ਹੋ ਗਈ, ਹੁਣ ਇਹਦੇ ਉੱਤੋਂ ਜਿੱਦਾਂ ਜਿੱਦਾਂ ਵਹੀਕਲਸ ਲੰਘ ਰਹੇ ਆ, ਮਤਲਬ it's getting settled. ਤੇ ਜਿੱਦਾਂ ਸੈਟਲ ਹੁੰਦੀ ਆ ਤੇ ਰੋਡ ਦੇ ਉੱਪਰਲੀ ਬਿਟੂਮਨ ਲੇਅਰ ਦੇ ਵਿੱਚ ਹੀ ਸਰ ਸਾਰੀ ਮਤਲਬ ਕਰੈਕਸ ਆਏ ਆ ਤੇ ਇਹਦੇ ਕਰਕੇ ਜਿੱਦਾਂ ਜਿੱਦਾਂ ਪਾਣੀ ਅੰਦਰ ਜਾਊਗਾ, ਉਹਨੇ ਬੰਨ੍ਹ ਨੂੰ ਮਤਲਬ ਕਿ ਜਿੱਦਾਂ ਆਪਣੇ ਥੱਲੇ ਬੰਨ੍ਹ ਨੂੰ ਨਾ ਨੁਕਸਾਨ ਕਰੇ। ਸਾਨੂੰ ਇਹ ਆ ਬੇਸਿਕਲੀ ਆਪਣੇ ਇਹ ਕਰੈਕਸ ਜਿੰਨੇ ਵੀ ਹੈਗੇ, ਇਹ ਆਪਾਂ ਫਿਲ ਕਰਵਾ ਲਈਏ ਕਿਸੇ ਤਰੀਕੇ ਨਾਲ।
ਠੀਕ ਹੈ, ਠੀਕ, ਠੀਕ, ਠੀਕ।
ਹਾਂ ਸਰ।
ਠੀਕ ਹੈ, ਆ ਜਾਓ ਐਕਸੀਅਨ ਸਾਹਿਬ, ਆ ਜਾਓ ਜੀ।
ਆ ਗਏ ਸਰ।
ਹਾਂ ਨਾ, ਦੇਖੋ ਸਰ, ਇਹ ਚੀਜ਼ ਆਪਾਂ ਨੂੰ ਨੁਕਸਾਨ ਨਾ ਕਰੇ, ਆਪਾਂ ਨੂੰ ਬਸ ਇਹੀ ਚੀਜ਼ ਦਾ ਆ ਕਿ ਆਹ ਜਿੱਦਾਂ ਆਪਾਂ
ਨਾਰਮਲ ਨਾ ਇਹਨੂੰ ਇਦਾਂ ਆ, ਜਿੱਦਾਂ ਜਿੱਦਾਂ ਮੈਂ ਹੁਣ ਬਾਹਰ ਦੇਖਿਆ, ਜਿੱਦਾਂ ਲੈਂਡਸਲਾਈਡ ਡੱਕਣੀ ਹੋਵੇ ਜਾਂ ਕਿਉਂਕਿ ਹੈ ਲੈਂਡਸਲਾਈਡ ਵਾਲਾ ਹੀ ਸੀਨ ਹੈ ਕਿ ਭਾਰ ਪੈ ਕੇ ਉਹਨੂੰ ਨਾ ਖਿਸਕ ਜਾਵੇ ਸਾਰਾ ਪਾਸਾ।
ਉਧਰਲੇ ਪਾਸੇ ਤਾਂ ਸਰ ਆਪਾਂ ਇਦਾਂ ਕਰਨ ਲੱਗੇ ਨਾ, ਮਿੱਟੀ ਪਵਾ ਕੇ ਜਿੱਦਾਂ ਪੱਕੇ ਹੀ ਆ, ਉਹ ਤੋੜੇ ਲਵਾ ਕੇ ਉਹਦੇ ਆਪਾਂ ਪੈਰ ਫਿਕਸ ਕਰ ਦਾਂਗੇ।
ਤੋੜੇ ਲਵਾ ਕੇ।
ਇੱਧਰ ਆ ਸਕਦਾ ਇਹ ਵਾਲਾ। ਇਹ ਪਾਣੀ ਬਿਲਕੁਲ ਦੇਖੋ, ਬਿਲਕੁਲ ਥੋੜਾ ਆ, ਮਤਲਬ ਜਿਹੜਾ ਬੇਸਿਕਲੀ ਪਾਣੀ ਉਧਰ ਕਰੀਕ 'ਚ ਹੀ ਜਾ ਰਿਹਾ ਆ। ਸਾਨੂੰ ਵੀ, ਹਾਂ, ਆਇਆ ਦੇਖੋ, ਹੁਣ ਇੱਥੋਂ ਹੀ ਉਹ ਗੱਡੀ ਲੰਘੀ ਨਾ, ਹੁਣ ਏਦਾਂ ਸੈਟਲ ਹੋਇਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੁਣ ਜਦੋਂ ਇਹਨੇ ਪਾਣੀ ਨੇ ਇਹਦੇ ਵਿੱਚੋਂ ਰਸਤਾ ਬਣਾਇਆ, ਇੱਥੋਂ ਇਹਨੇ ਮਤਲਬ ਕਿ ਇਰੋਜ਼ਨ ਕਰਨੀ ਸ਼ੁਰੂ ਕਰ ਦਿੱਤੀ।
ਪਾਣੀ ਆਰ ਪਾਰ ਤਾਂ ਨਹੀਂ ਹੋਇਆ ਕਿਤੋਂ ਵੀ, ਹਨਾ?
ਪਾਣੀ ਆਰ ਪਾਰ ਨਹੀਂ ਹੋਇਆ ਸਰ। ਜਦੋਂ ਆਪਾਂ ਕੋਈ ਵੀ ਚੀਜ਼ ਲੰਘਾਈ ਜਾ ਰਹੇ ਹਾਂ, ਕੁਛ ਕਰ ਰਹੇ ਹਾਂ, ਇਰੋਜ਼ਨ ਹੋ ਰਹੀ ਹੈ। ਹੁਣ ਬੇਸਿਕਲੀ ਆਪਾਂ ਆਹ ਦੇਖੋ, ਇਹਨੂੰ ਸਟੇਬਲ ਕੀਤਾ, ਹੁਣ ਇਹਦੇ ਉੱਤੇ ਮਿੱਟੀ ਪਾ ਦੇਣੀ ਹੈ, ਇਹਦੇ ਉੱਤੇ ਫਿਰ ਆਪਾਂ ਬੋਰੇ ਲਵਾ
ਮੈਨੂੰ ਤੇ ਇਨਫੈਕਟ ਟਰੈਕਟਰ ਦੀ ਵਾਈਬ੍ਰੇਸ਼ਨ ਤੱਕ ਇੱਥੇ ਫੀਲ ਹੁੰਦੀ ਇਸ ਚੀਜ਼ ਦੀ, ਇਹਦਾ ਅਸਰ ਇੰਨਾ ਹੈ।
ਸਰ, ਹੁਣ ਇੱਥੋਂ ਆਪਾਂ ਨੂੰ ਇੱਕ ਤੇ ਵਹੀਕਲਸ ਵਗੈਰਾ ਬੰਦ ਕਰਵਾ ਦਿੱਤੇ ਐਸਐਚਓ ਸਾਹਿਬ ਨੂੰ ਕਹਿ ਕੇ ਉਧਰੋਂ ਤੇ ਇਧਰੋਂ ਵਹੀਕਲਸ ਬੰਦ ਕਰਾਈਏ।
ਉਹ ਤਾਂ ਨਾਰਮਲੀ ਤੇ ਵੈਸੇ ਪਹਿਲਾਂ ਹੀ ਬੰਦ ਕਰਵਾਏ ਸੀਗੇ। ਗੱਲ ਇਹ ਆ ਕਿ ਜਿਹੜੇ ਦਾਨ ਦਕਸ਼ਣਾ ਕਰਨ ਆਉਂਦੇ ਆ, ਉਹ ਟਰਾਲੀਆਂ ਲੱਦੀਆਂ ਹੁੰਦੀਆਂ ਤੇ ਉਹਨਾਂ ਨੂੰ ਫਿਰ ਡੱਕਦੇ ਵੀ ਮਾੜੇ ਲੱਗਦੇ।
ਹਾਂ, ਉਹ ਚੀਜ਼ ਹੈ ਸਰ, ਹੁਣ ਉਹ ਵੀ ਆਪਾਂ ਨੂੰ ਥੋੜਾ ਜਿਹਾ ਇੱਕ ਵਾਰ ਰਿਕੁਐਸਟ ਕਰਨੀ ਪੈਣੀ ਉਹਨਾਂ ਨੂੰ ਕਿ ਨਾ ਕਰੀਏ, ਮਤਲਬ ਕਿ ਆਪਾਂ ਜੇ ਕਿਸੇ ਦੇ ਲਾਗੇ, ਜਿੱਦਾਂ ਇੱਥੇ ਗੁਰਦੁਆਰਾ ਸਾਹਿਬ ਜੀ ਉਹਨਾਂ ਨੇ ਦੇਣਾ ਗੁਰਦੁਆਰਾ
ਉਹ ਪੁਆਇੰਟ ਬਣਾ ਲਓ, ਜਿੰਨੇ ਕਿਤੇ ਲਾਉਣਾ ਸਮਾਨ ਆਸੇ-ਪਾਸੇ ਲਾ ਲਓ, ਬੰਨ ਦੇ ਉੱਤੇ ਨਾ ਚਲਾਉਣ।
ਹਾਂਜੀ।
ਕਿਉਂਕਿ ਮੈਨੂੰ ਲੱਗਦਾ ਮੀਂਹ ਇੰਨੇ ਦਿਨ ਲਗਾਤਾਰ ਪੈ ਗਿਆ, ਬੰਨ ਹਰ ਕੋਨੇ 'ਚ ਹੀ ਪਾਣੀ ਪਹੁੰਚ ਗਿਆ।
ਪਾਸੇ ਸੈਚੂਰੇਟਿਡ ਹੋ ਚੁੱਕਾ, ਜੇ ਆਪਾਂ ਕਹੀਏ ਇਨੰਡੇਟ ਆ ਬਿਲਕੁਲ, ਆਪਣਾ ਦਰਿਆ ਵੀ ਇਨੰਡੇਟ ਆ ਤੇ ਬੰਨ ਵੀ ਇਨੰਡੇਟ।
ਮਤਲਬ ਗਿੱਲਾ ਆ ਪੂਰਾ ਬੰਨ।
ਆਹ ਦੇਖੋ ਸਰ, ਮਿੱਟੀ ਸਾਰੀ ਗਿੱਲੀ ਹੈ ਥੱਲੇ।
ਆਪਣੇ ਹੈਪੀ ਕਿੱਥੇ?
ਬੋਰੀਆਂ ਵਗੈਰਾ ਤੇ ਭਰਵਾਈ ਜਾ ਰਹੇ ਆ। ਅੱਜ ਤੇ ਸਗੋਂ ਬਾਰਿਸ਼ ਕਰਕੇ ਹੁਣ ਬੋਰੀਆਂ ਵੀ
ਇਹਦੇ ਵਿੱਚ ਵੀ ਸੀ। 88 ਵਾਲਾ ਵੀ ਰਿਕਾਰਡ ਚੈੱਕ ਕਰੋ ਤੇ ਉਹ ਦੇਖੋ ਕਿ ਕਿਹੜਾ ਕਿਹੜਾ ਪੁਆਇੰਟ ਹੈ।
ਬੇਸਿਕਲੀ ਜਿਹੜੇ ਸਰ 88 ਵਾਲੇ ਪੁਆਇੰਟ ਸੀਗੇ, ਉਹ ਆਪਾਂ ਸਾਰੇ ਬੰਨ੍ਹਤੇ ਸੀਗੇ।
ਉਹ ਬੰਨੇ।
ਸਰ ਬੁਤਾਲਾ, ਮਨਸੂਰਵਾਲ, ਅੱਗੇ ਆਪਾਂ ਹੁਣ ਉੱਥੇ ਢਿੱਲਵਾਂ ਵੀ ਕੰਮ ਕਰ ਰਹੇ, ਲੋਹਰੀ ਸ਼ਾਹ, ਉਸ ਤੋਂ ਅੱਗੇ ਵੀ ਕਰ ਰਹੇ, ਉੱਥੇ ਮਿੱਟੀ ਪੈ ਗਈ ਆ, ਉੱਥੇ ਆਪਾਂ ਵਾਇਰ ਗੇਟ ਸੀ ਪਵਾ ਰਹੇ ਆ।
ਮਤਲਬ ਆਪਣੀ ਉਹਦੀ ਤਿਆਰੀ।
ਹਾਂ, ਉਹਦੀ ਆਪਣੀ ਪੂਰੀ ਤਿਆਰੀ ਆ। ਔਰ ਇਹ ਸੀਗਾ ਕਿ ਇਹ ਸਾਡਾ ਸਡਨਲੀ ਇੱਕੋ ਦਮ ਜਿੱਦਾਂ ਆਹ ਦੇਖੋ ਸਰ, ਇੱਧਰ ਤਾਂ ਥੋੜਾ ਅੱਗੇ ਹੋ।
ਇੱਧਰ ਦੇਖ ਕੇ ਥੱਲੇ ਹਨਾ ਨਿਕਲ ਨਾ ਜਾਵੇ।
ਹੁਣ ਇੱਕੋ ਜਦੋਂ ਮਿੱਟੀ ਤੋਂ ਕੋਈ ਚੀਜ਼ ਲੰਘਦੀ ਆ ਨਾ, ਜਦੋਂ ਟਰਾਲੀ ਅੱਧੀ ਇਧਰੋਂ ਲੰਘ ਜਾਵੇ, ਇਹ ਥੱਲੇ ਨੂੰ ਉਹਨੂੰ ਖਿਸਕਾ ਰਹੀ ਹੈ। ਜਿੱਦਾਂ ਆਪਾਂ ਆਹ ਦੇਖੋ, ਇਧਰੋਂ ਥੋੜਾ ਜਿਹਾ ਆ।
ਨਹੀਂ, ਇਹ ਕੋਈ ਇੱਕ ਅੱਧੇ ਦਿਨ ਦਾ ਤਾਂ ਨਹੀਂ ਹੋਣਾ, ਪਹਿਲਾਂ ਮਾੜੇ ਮੋਟੇ ਇਦਾਂ ਦੇ ਹੋਣੇ ਹੀ ਆ।
ਸੀਗੇ, ਸੀਗੇ ਪਹਿਲਾਂ ਇਦਾਂ।
ਨਹੀਂ, ਇਹ ਮਤਲਬ ਕਿ ਬਾਰਿਸ਼ ਤੋਂ ਬਾਅਦ ਹੋਇਆ, ਪਹਿਲਾਂ ਨਹੀਂ।
ਰਾਤ ਦੀ ਬਾਰਿਸ਼ ਹੋ ਗਈ,
ਆ ਵੀ ਪਾਸਾ ਬਹਿ ਗਿਆ ਜੀ, ਆ ਵੀ ਪਾਸਾ ਬਹਿ ਗਿਆ, ਇੱਧਰਲਾ ਪਾਸਾ।
ਗੱਡੀਆਂ ਲੰਘ ਕੇ ਹੁਣ ਜਿੱਦਾਂ ਕੁਛ ਵੀ ਲੰਘ ਰਹੇ, ਵਾਹੀਕਲ ਲੰਘ ਰਹੇ, ਹੁਣ ਤੇ ਬਿਲਕੁਲ ਜਿੱਦਾਂ ਆਪਾਂ ਇਹ ਕਹੀਏ ਕਿ ਜਿਸ ਤਰ੍ਹਾਂ ਇਹਨੂੰ ਆਉਣ ਜਾਣ ਵਾਸਤੇ ਹੀ ਬੰਦ ਕਰਾਈਏ।
ਨਹੀਂ, ਬੰਦ, ਇਹਨੂੰ ਟੋਟਲੀ ਬੰਦ ਇਹਦੇ ਤੇ। ਉਹ ਮੈਂ ਤੇ ਅੱਗੇ ਨਾ, ਅੱਗੇ ਉਹ ਲਵਾਉਣਾ ਚਾਹੁੰਦੇ ਸੀਗੇ 144, ਉਹ ਤਾਂ ਨਹੀਂ ਲਾਉਂਦੇ ਸੀਗੇ ਕਿ ਮੈਂ ਕਿਹਾ ਡਰ ਭੈ ਜਿਹਾ ਪੈਦਾ ਹੋ ਜਾਣਾ, ਕਿਉਂਕਿ ਲੋਕਾਂ ਸੇਵਾ ਕਰਨੀ ਹੈ।
ਸਰ, ਇੱਕ ਕ੍ਰੈਸ਼ ਬੈਰੀਅਰ ਟਾਈਪ ਹੀ ਲਾ ਦਈਏ ਆਪਾਂ, ਮਤਲਬ ਜਿੱਦਾਂ ਉੱਥੇ ਬੈਰੀਅਰ ਵਗੈਰਾ ਲਗਾ ਕੇ।
ਟਰਾਲੀ ਲਾਤੀ ਆਪਣੇ ਪਿੰਡ ਅੱਗੇ।
ਹਾਂ।
ਨਹੀਂ, ਉਹ ਤੇ ਹੈ, ਇਹ ਸਾਰੇ ਪੁਆਇੰਟਾਂ ਤੇ ਕਰਨਾ ਪੈਣਾ। ਇੱਕ ਵਾਰੀ ਆਪਣੇ SHO ਸਾਹਿਬ, ਉਧਰੋਂ ਮੇਕ ਸ਼ੋਰ ਕਰੋ ਕਿ ਟ੍ਰੈਫਿਕ ਬੰਦ ਕਰਾ ਦਿਓ ਪਿਛਲੇ ਪਾਸਿਓਂ, ਕੋਈ ਚੜ੍ਹੇ ਨਾ। ਤੇ ਨਾਲੇ ਇੱਕ ਚੀਜ਼ ਇਹ ਵੀ ਹੈ ਕਿ ਸਾਰੇ ਪਿੰਡ ਵਾਲਿਆਂ ਨੂੰ ਵੀ ਕਹੋ ਕਿ ਆਪਣੀ ਵੀ ਜਿਹੜਾ ਕੋਈ ਆਉਂਦਾ ਦਾਨ ਦਕਸ਼ਨਾ ਲਈ, ਉਹ ਲਈ ਇੱਕ ਪੁਆਇੰਟ ਰੱਖ ਲੈਣ, ਬੰਨ੍ਹ ਤੇ ਨਾ ਕੋਈ ਚੀਜ਼ ਚੜ੍ਹਾਈ ਜਾਵੇ। ਇਹ ਪਹਿਲਾਂ ਤਾਂ ਇੱਕ ਵਾਰੀ ਉਦਾਂ ਕਰਕੇ ਦੇਖੋ, ਜੇ ਸਖਤੀ ਕਰਨੀ ਪੈਂਦੀ, ਸਖਤੀ ਵੀ ਕਰਿਓ। ਸਖਤੀ ਇਸ ਚੀਜ਼ ਦੀ ਕਿ ਜੇ ਬੰਨ੍ਹ ਤੇ ਵਾਧੂ ਘਾਟੂ ਜਿੱਦਾਂ ਕੋਈ ਲੈ ਕੇ ਆਉਂਦਾ ਹੈ, ਕਈ ਤਾਂ ਕਈ ਪਿਕਨਿਕ ਮਨਾਉਣ ਨੂੰ ਹੀ ਤੁਰੇ ਫਿਰਦੇ ਆ। ਕੋਈ ਬੰਦਾ ਇਦਾਂ ਦਾ ਵਾਧੂ ਘਾਟੂ ਗੱਡੀ ਲੈ ਕੇ ਚੜ੍ਹਦਾ ਆ ਤੇ ਉਹਦਾ ਜੇ ਉਹਦੀ ਫੜ ਕੇ ਇੰਪਾਊਂਡ ਕਰਨੀ ਪੈਂਦੀ ਗੱਡੀ, ਭਾਵੇਂ ਇੰਪਾਊਂਡ ਕਰ ਲਓ। ਜਿਹੜੀ ਮਤਲਬ ਇਹਨੂੰ ਮੇਕ ਸ਼ੋਰ ਕਰਿਓ ਕਿ ਸਟ੍ਰਿਕਟਲੀ ਜਿਹੜਾ ਇਹਨੂੰ ਇਨਫੋਰਸ ਕਰਾਉਣਾ ਹੈ।
ਇਹਦਾ ਨਾ ਸਰ ਕਿ ਹੁਣ ਦੋ ਚਾਰ, ਹੁਣ ਜਿੰਨੀ ਬਾਰਿਸ਼ ਪੈ ਗਈ ਆ, ਹੁਣ ਬੰਨ੍ਹ ਸਾਰਾ ਹੀ ਗਿੱਲਾ ਆ। ਹੁਣ ਜੇ ਆਪਾਂ ਇਹਦੇ ਉੱਤੋਂ ਕੋਈ ਵੀ ਹੈਵੀ ਵਹੀਕਲ ਦੀ ਮੂਵਮੈਂਟ ਕਰਾਂਗੇ ਨਾ, ਇਹਨੂੰ ਆਪਾਂ ਨੂੰ ਡਰ
ਨਹੀਂ, ਤੁਸੀਂ ਮੈਨੂੰ ਅੱਜ ਤੋਂ 3 ਕਿ 4 ਦਿਨ ਪਹਿਲਾਂ ਕਿਹਾ ਸੀ, ਮੈਂ ਉਧਰੋਂ ਆਪਾਂ ਕਹਿ ਕੇ ਡਕਾਇਆ ਸੀ, ਪਰ ਉਹਦੀ ਪ੍ਰੋਬਲਮ ਇਹ ਸੀ ਕਿ ਆਪਾਂ ਆਮ ਟ੍ਰੈਫਿਕ ਰੁਕਵਾਇਆ ਸੀ। ਸਾਨੂੰ ਇਹ ਸੀਗਾ ਕਿ ਜਿਹੜੇ ਗੱਠਾਂ ਲੈ ਕੇ ਆਉਂਦੇ ਆ ਅਚਾਰ ਦੀਆਂ ਜਾਂ ਕੋਈ ਸੇਵਾ ਕਰਨ ਆਉਂਦਾ, ਜੇ ਉਹਨੂੰ ਆਪਾਂ ਡੱਕਦੇ ਆ ਤਾਂ ਉਹ ਬੜਾ ਨੈਗੇਟਿਵ ਜਾਂਦਾ, ਲੱਗਦਾ ਕਿ ਖਰੇ ਡੱਕਦੇ ਆ।
ਹਾਂ, ਹਾਂ।
ਪਰ ਪ੍ਰੋਬਲਮ ਇਹ ਕਿ ਹੁਣ ਪ੍ਰੋਬਲਮ ਤੁਹਾਨੂੰ ਪਤਾ ਸੀ 3 ਦਿਨ ਪਹਿਲਾਂ ਕਿ ਬਈ ਬੰਨ੍ਹ ਸਾਰਾ ਹੁਣ ਗਿੱਲਾ।
ਹਾਂ, ਮੈਂ ਸਰ ਤੁਹਾਨੂੰ ਉਦੋਂ ਹੀ ਫੋਨ ਕੀਤਾ ਸੀਗਾ, ਮੈਂ ਕਿਹਾ ਇਹ ਇੱਕ ਵਾਰ ਇਸ਼ੂ
ਆਪਾਂ ਡਕਾ ਦਿੱਤਾ ਸੀ, ਪਰ ਮੈਨੂੰ ਇਹ ਨਹੀਂ ਸੀਗਾ ਕਿ ਹੁਣ ਆਪਾਂ ਇਸ ਲੈਵਲ
ਅਸੀਂ ਵੀ ਨਾ ਜਿੱਦਾਂ ਟਰਾਲੀਆਂ ਵੀ ਛੋਟੀਆਂ ਹੀ ਕਹੀਆਂ ਇੱਥੇ ਲੈ ਕੇ, ਉਹਨੂੰ ਆਪਾਂ ਵੱਡੀ ਟਰਾਲੀ ਨਾ ਲੈ ਕੇ ਆਈਏ, ਛੋਟੀ ਟਰਾਲੀ 'ਚ ਮਿੱਟੀ ਆਊਗੀ, ਕੁਝ ਵੀ ਬੋਰੀਆਂ ਆਉਣਗੀਆਂ, ਛੋਟੀਆਂ ਛੋਟੀਆਂ ਟਰਾਲੀਆਂ ਆਪਾਂ ਯੂਜ਼ ਕਰੀਏ।
ਮੈਂ DC ਸਾਹਿਬ ਨਾਲ ਕਰਕੇ ਤੇ ਇਹਨੂੰ ਆਪਾਂ ਜ਼ੋਨ ਘੋਸ਼ਿਤ ਕਰਾ ਲੈਂਦੇ ਦੂਸਰਾ ਕਿ ਇਸ ਜ਼ੋਨ ਦੇ ਵਿੱਚ ਜਿਹੜੇ ਤੇ ਪਿੰਡ ਵਾਲੇ ਆ ਉਹ ਰਹਿਣ, ਜਿਹਦਾ ਜਿਹਦਾ ਪਿੰਡ ਆ, ਹਾਂ, ਜਿਹੜਾ ਕੋਈ ਸੇਵਾ ਕਰਨ ਆਉਂਦਾ ਉਹ ਪਿੰਡ ਦੇ ਰਵੇ, ਪੁਆਇੰਟ ਜਿੱਦਾਂ ਉੱਥੇ ਹਦੂਦ ਤੱਕ ਆ ਜਾਵੇ, ਉਸ ਤੋਂ ਅੱਗੇ ਨਾ ਆਵੇ।
ਸ਼ੋਰ, ਸ਼ੋਰ।
ਠੀਕ ਹੈ।
ਸਰ, ਤੁਸੀਂ ਜਿਹੜੇ ਕਿਹੜੀ ਲੋਕੇਸ਼ਨ ਤੇ ਪਹੁੰਚੇ?
ਅੱਜ ਮੰਡ ਬਤਾਲੇ ਆਏ ਜੀ। ਸਾਨੂੰ ਇਨਫੋਰਮੇਸ਼ਨ ਮਿਲੀ ਇੱਥੇ ਦੀ ਕਿ ਆ ਬੰਨ੍ਹ ਦਾ ਜਿਹੜਾ ਇੱਕ ਕੋਈ ਕ੍ਰੈਕਸ ਜਿਹੜੇ ਸ਼ੋ ਹੋਏ ਆ, ਉਹਦੇ ਲਈ ਸਾਡੇ SDO ਸਾਹਿਬ ਡਰੇਨੇਜ ਤੇ XEN ਸਾਹਿਬ PWD ਇੱਥੇ ਮੌਕੇ ਤੇ ਦੇਖ ਰਹੇ ਕਿ ਇਹਦਾ ਕੀ ਆਪਾਂ ਹੱਲ ਕਰਨਾ ਤੇ ਪ੍ਰੈਜ਼ੈਂਟ ਸਿਚੁਏਸ਼ਨ ਕੀ ਹੈ। ਕਈ ਵਾਰੀ ਕੀ ਹੁੰਦਾ, ਗੱਲ ਕੁਝ ਹੋਰ ਹੁੰਦੀ, ਪੇਸ਼ ਕੋਈ ਹੋਰ ਹੋ ਜਾਂਦੀ ਤੇ ਪੈਨਿਕ ਹੋ ਜਾਂਦਾ ਆਸੇ-ਪਾਸੇ, ਜਿਹੜਾ ਅਫਵਾਹ ਬਹੁਤ ਛੇਤੀ ਫੈਲ ਜਾਂਦੀ। ਇੱਕ ਤਾਂ ਉਹ ਅਸਰਟੇਨ ਕਰਨਾ ਕਿ ਆਪਾਂ ਨੂੰ ਕਿਸ ਡਿਗਰੀ ਦੇ ਲੈਵਲ ਦੀ ਇੱਥੇ ਸਾਨੂੰ ਇੰਟਰਵੈਂਸ਼ਨ ਦੀ ਲੋੜ ਆ। ਲਗਭਗ ਕੰਟਰੋਲ ਦੇ ਵਿੱਚ ਆ, ਜਿੱਦਾਂ ਐਸਡੀਓ ਸਾਹਿਬ ਨੇ ਵੀ ਦੱਸਿਆ ਕਿ ਇਹ ਬੇਸਿਕਲੀ ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਮੀਂਹ ਪੈ ਰਿਹਾ ਸੀਗਾ, ਉਹਦੇ ਕਰਕੇ ਬੰਨ੍ਹ ਗਿੱਲਾ ਸੀ। ਉੱਤੋਂ ਜਿਹੜੇ ਭਾਰੇ ਵਹੀਕਲ ਲੰਘਦੇ ਆ, ਚਾਹੇ ਉਹ ਸੇਵਾ ਵਾਲੇ ਚਾਹੇ ਕੋਈ ਹੋਰ ਵੀ ਆ, ਉਹਦੇ ਚੱਕਰ 'ਚ ਜਿਹੜਾ ਇੱਕ ਪਾਸਾ, ਜਿਹੜਾ ਪਿੰਡ ਵਾਲਾ ਪਾਸਾ, ਨਾ ਕਿ ਜਿੱਧਰ ਪਾਣੀ ਵਾਲਾ ਪਾਸਾ, ਉਹ ਇੱਕ ਪਾਸਾ ਬੈਠਾ ਤੇ ਉੱਥੇ ਹੁਣ ਤੋੜੇ ਲਵਾ ਕੇ ਤੇ ਉਹਨੂੰ ਕੰਟਰੋਲ 'ਚ ਕਰ ਲਿਆ। ਪਲੱਸ ਜਿੱਥੇ ਜਿੱਥੇ ਕਰੈਕਸ ਆਏ ਆ, ਇਹਨੂੰ ਹੁਣੇ ਇੱਥੋਂ ਆਪਾਂ ਇੰਨਾ ਪੋਰਸ਼ਨ ਪਟਾ ਕੇ ਦੇਖਣਾ ਕਿ ਇਸ ਚੀਜ਼ ਨੂੰ ਕਿੱਦਾਂ ਕਿ ਪਾਣੀ ਇਹਦੇ ਵਿੱਚ ਕਰੈਕਸ 'ਚ ਨਾ ਜਾਵੇ ਤੇ ਕਿਸੇ ਤਰੀਕੇ ਇਹ ਵਧੇ ਨਾ। ਬਸ ਕੋਈ ਇਦਾਂ ਡਰਨ ਵਾਲੀ ਜਾਂ ਪੈਨਿਕ ਕਰਨ ਵਾਲੀ ਕੋਈ ਇਦਾਂ ਦੀ ਸਿਚੁਏਸ਼ਨ ਨਹੀਂ। So we are confident enough ਤੇ ਨਾਲੇ ਜੇ ਹੋਰ ਵੀ ਕਿਸੇ ਵੀ ਤਰੀਕੇ ਦੀ ਲੋੜ ਪੈਂਦੀ, we are well equipped. ਸਾਡੇ ਕੋਲ ਟੀਮਾਂ ਆ, ਸਾਰਾ ਕੁਝ ਆ, ਸਾਰਾ ਸਾਧਨ ਆ, ਸਾਰਾ ਕੁਝ ਆ, we'll get this thing in control.
ਜਿੱਦਾਂ ਲੋਕਾਂ ਨੇ ਅਫਵਾਹ ਹੀ ਉਡਾਤੀ ਸੀਗੀ ਵੀ ਇਸ ਜਗ੍ਹਾ ਦੇ ਉੱਤੋਂ ਬੰਨ੍ਹ ਟੁੱਟ ਗਿਆ ਹੈ, ਤੁਸੀਂ ਜਿਹੜੇ ਅਫਵਾਹ ਉਡਾਉਣ ਵਾਲੇ ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਦੇਖੋ ਜੀ, ਗੱਲ ਅਸਲ 'ਚ ਇਹ ਹੈ ਨਾ ਕਿ ਹੁਣ ਮੈਨੂੰ ਪਤਾ ਨਹੀਂ ਕੀ ਮੰਤਵ ਆ, ਕਈਆਂ ਦਾ ਮੰਤਵ ਹੁੰਦਾ ਉਦਾਂ ਹੀ ਭੈ ਕ੍ਰੀਏਟ ਕਰਨਾ, ਉਹਨਾਂ ਦੇ ਮਨ 'ਚ ਨਹੀਂ ਹੁੰਦੀ, ਨੀਅਤ ਨਹੀਂ ਹੁੰਦੀ ਕਿ ਆਪਾਂ ਇਹ ਕੰਮ ਕਰ ਦਈਏ। ਪਰ ਇਹ ਕੀ ਹੈ ਕਿ ਜਦੋਂ ਇੱਕ ਬੰਦਾ ਇੱਕ ਗੱਲ ਅਗਾਂਹ ਦੱਸਦਾ, ਉਹ ਦੋ ਜੋੜ ਕੇ ਅਗਾਂਹ ਹੋਰ ਦੱਸੀ ਜਾਂਦਾ। ਸੋ ਪੈਨਿਕ ਕਰਨ ਜਿਹੜਾ ਅਫਵਾਹ ਜਿਹੜਾ ਆ, ਉਹ ਆਮ ਲੋਕਾਂ 'ਚ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਉਹ ਨਾ ਹੋਵੇ। ਸੋ ਮੇਰੀ ਬੇਨਤੀ ਸਾਰਿਆਂ ਨੂੰ ਇਹ ਹੈ ਕਿ ਪਹਿਲਾਂ ਤਾਂ ਇਨਫੋਰਮੇਸ਼ਨ ਜਿਹੜੀ ਲੈਣੀ ਉਹ ਪ੍ਰਸ਼ਾਸਨ ਤੋਂ ਦੇਖਿਆ ਜਾਵੇ, ਪ੍ਰਸ਼ਾਸਨ ਦੀ ਅਪਡੇਟ ਲਈ ਜਾਵੇ, ਨਾ ਕਿ ਕਿਸੇ WhatsApp ਦੀ ਜਾਂ Facebook ਦੀ ਕਿਸੇ ਦੀ ਪੋਸਟ ਤੋਂ। ਉਹ ਜਿਹੜਾ ਜਾਂ ਐਸਡੀਓ ਸਾਹਿਬ ਜਦੋਂ ਕੁਝ ਕਹਿਣ ਉਹ ਮੰਨਿਆ ਜਾਵੇ, ਜਾਂ ਫਿਰ ਜੋ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਕਹਿੰਦਾ ਉਹ ਮੰਨਿਆ ਜਾਵੇ, ਕਿਉਂਕਿ ਇਹਦਾ ਜਿਹੜਾ ਰੱਖ ਰਖਾਅ, ਇਹਦਾ ਜੋ ਸਿਸਟਮ ਹੈ, ਇਹਦੀ ਟੈਕਨੀਕੈਲਿਟੀ ਸਾਰੀ ਜੋ ਉਹ ਜਿਹੜੀ ਹੈ ਉਹ ਡਿਪਾਰਟਮੈਂਟ ਨੂੰ ਵੱਧ ਪਤਾ। Thank you.